ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਵਿੱਚੋਂ ਸੱਪ ਨੇ ਕੀਤੀ ਛਾਂ। ਇੱਕ ਦਿਨ ਪਿਤਾ ਮਹਿਤਾ ਕਾਲੂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਸਾਰੇ ਨੌਕਰ ਆਪੋ ਆਪਣੇ ਕੰਮ ਗਏ ਹੋਏ ਹਨ। ਘਰ ਵਿੱਚ ਹੋਰ ਕੋਈ ਨਹੀਂ ਹੈ। ਇਸ ਵਾਸਤੇ ਪਸ਼ੂਆਂ ਤੋਂ ਫਸਲਾਂ ਦੀ ਰਾਖੀ ਲਈ ਤੂੰ ਖੇਤਾਂ ਨੂੰ ਚਲਿਆ ਜਾ। ਗੁਰੂ ਜੀ ਪਿਤਾ ਦਾ ਕਿਹਾ ਮੰਨ ਕੇ ਖੇਤਾਂ ਵੱਲ ਤੁਰ ਪਏ। ਖੇਤਾਂ ਦੇ ਦੋ-ਤਿੰਨ ਚੱਕਰ ਮਾਰਨ ਬਾਅਦ ਉਹ ਥੱਕ ਕੇ ਲੰਮੇ ਪੈ ਗਏ। ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਨੀਂਦ ਆ ਗਈ। ਦੁਪਹਿਰ ਦਾ ਸਮਾਂ ਹੋਣ ਕਰਕੇ ਦਿਨ ਤਪ ਗਿਆ ਸੀ। ਉਸ ਸਮੇਂ ਘੋੜੇ ਉੱਪਰ ਸਵਾਰ ਰਾਏ ਬੁਲਾਰ ਆਪਣੇ ਖੇਤਾਂ ਨੂੰ ਦੇਖਣ ਤੋਂ ਬਾਅਦ ਉੱਧਰੋਂ ਲੰਘ ਰਿਹਾ ਸੀ। ਉਸ ਦੇ ਨਾਲ ਮਹਿਤਾ ਕਾਲੂ ਅਤੇ ਹੋਰ ਅਹਿਲਕਾਰ ਵੀ ਸਨ। ਰਾਏ ਬੁਲਾਰ ਨੇ ਦੂਰੋਂ ਵੇਖਿਆ, ਇੱਕ ਕੋਬਰਾ ਸੱਪ ਆਪਣਾ ਫਣ ਖਿਲਾਰ ਕੇ ਬੈਠਾ ਹੋਇਆ ਹੈ। ਉਹ ਹੌਲੀ-ਹੌਲੀ ਉਸ ਦਿਸ਼ਾ ਵੱਲ ਵਧਿਆ। ਲੋਕਾਂ ਨੂੰ ਕਰੀਬ ਆਉਂਦਾ ਦੇਖ ਸੱਪ ਫਣ ਇਕੱਠਾ ਕਰ ਖੇਤਾਂ ਵਿੱਚ ਜਾ ਲੁਕਿਆ। ਰਾਏ ਬੁਲਾਰ ਜਦ ਕਰੀਬ ਪਹੁੰਚਿਆ ਤਾਂ ਦੇਖ ਕੇ ਹੈਰਾਨ ਹੋ ਗਿਆ। ਸੁੱਤਾ ਹੋਇਆ ਸ਼ਖ਼ਸ ਹੋਰ ਕੋਈ ਨਹੀਂ ਬਲਕਿ ਖ਼ੁਦ ਗੁਰੂ ਨਾਨਕ ਦੇਵ ਸਨ। ਗੁਰੂ ਜੀ ਜਦ ਉੱਠੇ ਤਾਂ ਉਹਨਾਂ ਦੇ ਬੁੱਲ੍ਹਾਂ ਉੱਪਰ ਪਰਮਾਤਮਾ ਦਾ ਨਾਮ ਸੀ। ਰਾਏ ਬੁਲਾਰ ਨੇ ਇਹ ਦੂਸਰੀ ਕਰਾਮਾਤ ਦੇਖੀ ਸੀ। ਹੁਣ ਰਾਏ ਬੁਲਾਰ ਨੂੰ ਪੱਕਾ ਵਿਸ਼ਵਾਸ ਹੋ ਗਿਆ ਕਿ ਗੁਰੂ ਨਾਨਕ ਦੇਵ ਪਰਮਾਤਮਾ ਦੀ ਪਵਿੱਤਰ ਰੂਹ ਹਨ। ਉਸ ਨੇ ਮਹਿਤਾ ਕਾਲੂ ਨੂੰ ਕਿਹਾ, ਤੇਰਾ ਪੁੱਤਰ ਰੱਬੀ ਨੂਰ ਹੈ, ਤੂੰ ਇਸ ਨੂੰ ਝਿੜਕਿਆ ਨਾ ਕਰ। ਇਹ ਸ਼ਹਿਰ ਇਹਨਾਂ ਦੇ ਕਰਮ ਕਰਕੇ ਰਸ-ਵਸ ਰਿਹਾ ਹੈ। ਰਾਏ ਬੁਲਾਰ ਅਤੇ ਹੋਰ ਸਾਰਿਆਂ ਨੇ ਸ਼ਰਧਾ ਵੱਸ ਗੁਰੂ ਜੀ ਅੱਗੇ ਆਪਣੇ ਸਿਰ ਝੁਕਾ ਦਿੱਤੇ। ਸਾਖੀ ਸੰਪੂਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।